ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ, ਇੱਕ ਤੋਕੜ ਗੱਭਣ ਮੈਂਹ ਆ ਗਈ ਆ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ, ਹੋਰ ਸੁਣਾਓ?
ਵਧੀਆ ਵੀਰੇ, ਨਾਂ ਦੱਸੋ ਆਪਣਾ।
ਨਾਮ ਮੇਰਾ ਹਰਦੇਵ ਸਿੰਘ ਜੀ।
ਹਾਂਜੀ।
ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਤੇ ਡਾਕਖਾਨਾ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਦੋ ਪਸ਼ੂ ਆ ਗਏ ਹੁਣ ਫਿਰ ਵੀਰੇ?
ਹਾਂਜੀ, ਦੋ ਜੇ, ਇੱਕ ਵੈੜ ਸੂਈ ਜੇ ਆੜੀ।
ਚੰਗੇ ਰਿਕਾਰਡ ਵਾਲੀ?
ਚੰਗੇ ਰਿਕਾਰਡ ਵਾਲੀ, ਉਹਦੇ ਘਰ ਵਾਲੇ ਤੇ ਆਂਦੇ ਸੀ 27 28 ਕਿਲੋ ਚੋਇਆ।
ਹਾਂਜੀ।
ਅਸੀਂ ਆਂਦੇ ਚੱਲ 23 24 ਕਿਲੋ ਦੇਈਏ, ਬੜਾ ਗਰਮੀ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਆਪਣਾ ਸੂਈ ਕਦੋਂ ਦੀ ਵੀਰ ਜੀ?
ਸੂਈ ਆ ਤੁਹਾਡੇ ਗਾੜੀ ਗਾੜੀ ਹੈ ਨਾ, ਹਲੇ ਹੁਣ ਤੁਹਾਡੇ ਗਾੜੀ ਜੇਰ ਪਾਈ ਹੁਣ ਤਾਂ ਥੋੜਾ ਬੱਚੇ ਨੂੰ ਜਗਾ ਕੇ 3 ਕਿਲੋ ਚੋਲੀ ਆ।
3 ਕਿਲੋ ਚੋਲੀ ਆ।
ਹਾਂਜੀ, ਆ ਜੇਰ ਵੀ ਵਿਖਾ ਦਿਓ ਭਾਵੇਂ, ਆ ਜੇਰ ਵੀ ਹੁਣੇ ਕੋਈ ਪਾਤੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਹਾਂ।
ਤੇ ਚਵਾਈ ਚੁਈ ਕਿਵੇਂ ਨਿਕਲੀ?
ਚਵਾਈ ਚੂਈ ਮੈਂ ਨਾ ਵੀਰ ਜੀ ਮੋਗਾ ਹੀ ਇਹਦੇ।
ਅੱਛਾ, ਇੱਕ ਨੰਬਰ ਚਵਾਈ।
ਇੱਕ ਨੰਬਰ, ਠੰਡੀ ਠੰਡੀ ਬੜੀ ਆ ਵੇਖੋ।
ਠੀਕ ਹੈ ਜੀ।
ਕੋਈ ਗੱਲ ਨਹੀਂ ਇਹਦੇ, ਜਿੱਦਾਂ ਤਲੇ ਮਰਜੀ ਬਹਿ ਰਵਾ ਵੇਖੋ। ਆ ਵੇਖੋ ਬਹਿ, ਆ ਵੇਖੋ।
ਵੇਖੋ ਵੀਰੇ, ਥਣ ਥੁਣ ਚੰਗਾ ਚਵਾਈ ਵਾਲਾ ਲੱਗਿਆ, ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ ਜੀ। ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਗਾਂ, ਚਵਾ ਇੱਕ ਨੰਬਰ ਹਨਾ ਜੀ।
ਹਾਂਜੀ ਹਾਂਜੀ
ਬਾਕੀ ਵੀਰੇ ਨਾੜਾਂ ਨੂੜਾਂ ਚੈੱਕ ਕਰੋ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ ਜੀ।
ਹਾਂਜੀ।
ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਚੈੱਕ ਕਰ ਲਓ ਤੋਰਾ, ਤਾਜੀ ਸੂਈ ਆ। ਬਾਕੀ ਜੇਰ ਜੂਰ ਪਾਤੀ ਆ ਗਾਂ ਨੇ। ਆ ਵੱਛਾ ਤੇ ਬੱਚੇ ਕੀ ਆਇਆ ਬੱਚਾ ਇਹਦਾ?
ਵੱਛਾ ਵੱਛਾ ਜੀ।
ਵੱਛਾ ਗਿਆ।
ਹਾਂਜੀ।
ਠੀਕ ਹੈ। ਵੇਖੋ ਵੀਰ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ।
ਪੂਰੀ ਵੱਡੀ ਗਾਂ ਆ, ਫੁੱਲ ਸਾਈਜ਼।
ਚਵਾਈ ਚੂਈ ਵੀਰ ਕਹਿੰਦਾ ਚੰਗੀ ਕਰਾਈ ਨੇ ਪਿਛਲੇ ਸੂਏ ਵੀ, ਚੰਗੇ ਰਿਕਾਰਡ ਵਾਲੀ ਆ। ਕਿੰਨਾ ਲੇਵਾ ਵੀਰੇ ਗਾਂ ਨੂੰ ਆ, ਓਨਾ ਪਛਾਣ ਨੂੰ ਲੱਗਾ। ਚਵਾ ਵੀ ਇੱਕ ਨੰਬਰ ਵੀਰ ਦੱਸਦਾ। ਠੀਕ ਹੈ ਜੀ।
ਆ ਵੇਖੋ, ਇੱਧਰ ਆਇਓ, ਚਵਾਈ ਵਿਖਾਇਓ।
ਮਾਰੋ ਧਾਰਾਂ। ਕਿਆ ਬਾਤਾਂ ਜੀ। ਵੇਖੋ ਵੀਰੇ, ਚੰਗਾ ਚਵਾ ਲੱਗਿਆ, ਪੋਲੇ ਚਵਾ ਦੀ ਆ। ਮਗਰੇ ਥਣਾ ਹੀ ਮਾਰਦੇ ਵੀਰੇ, ਬਸ ਬਸ ਬਸ, ਥੱਲੇ ਨਾ ਮਾਰੋ ਮਾਰੋ। ਕਿਆ ਬਾਤਾਂ ਜੀ, ਚਵਾ ਦਾ ਵੀਰੇ ਇੱਕ ਨੰਬਰ ਲੱਗਿਆ ਹਨਾ ਜੀ। ਠੀਕ ਹੈ,
ਜਵਾਬ ਬਹੁਤ ਵਧੀਆ, ਪੋਲਾ ਜਵਾਬ ਆ, ਮੋਗਾ ਹੀ ਆਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਵੀਰ ਜੀ ਚਵਾਜੂ ਹੁਣ?
ਦੁੱਧ ਵੀਰ ਜੀ ਮੇਰੇ ਹਿਸਾਬ ਨਾਲ 24 25 ਕਿਲੋ ਚਵਾਊਗੀ ਜੇ ਕੋਈ ਮੇਰਾ ਵੀਰ ਸੇਵਾ ਕਰੂਗਾ ਤੇ।
24-25 ਕਿਲੋ। ਠੀਕ ਹੈ ਜੀ।
ਹਾਂ, ਪੂਰੀ ਵੱਡੀ ਜਾਤ ਨਸਲ ਵਾਲੀ ਗਾਂ ਆਗੇ।
ਬਿਲਕੁਲ ਬਿਲਕੁਲ। ਵੇਖੋ ਵੀਰੇ, ਵੱਡੇ ਪੱਲੇ ਜਾ, ਕੋਈ ਛੋਟੀ ਨਾ ਵੀਰੇ ਮੰਨ ਕੇ ਚੱਲਿਓ, ਕੋਈ ਵੀਰ ਦੂਰੋਂ ਚੱਲ ਕੇ ਵੀ ਆਊਗਾ, ਪਸੰਦ ਜ਼ਰੂਰ ਆਊਗੀ।
ਹਾਂਜੀ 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 ਹਾਂਜੀ।
ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ। ਵੀ ਕਿੰਨਾ ਕੁ ਚੋਲਿਆ ਹੁਣ ਤੁਸੀਂ ਉਦਾਂ?
ਇਹ ਨਾ ਮੈਂ ਬੱਸੇ ਨੂੰ ਟਿਕਾ ਕੇ 2 ਕਿਲੋ ਚੋਇਆ ਜੀ ਬੋਲਾ।
ਇਹ 2 ਕਿਲੋ ਚੁਆਈ ਕੀਤੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ ਜੀ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦੇਣੀ ਹੈ?
ਮੁੱਲ ਵੇਖ ਲਓ, ਇੱਕ ਸਾਈਜ਼ ਵੇਖ ਲਓ, ਪੂਰਾ ਫੁੱਲ ਸਾਈਜ਼ ਜੇ।
ਬਿਲਕੁਲ ਜੀ, ਵੱਡੇ ਪੱਲੇ ਚ ਆ ਗਈ ਹੈ ਨਾ ਜੀ।
ਹਾਂਜੀ ਹਾਂਜੀ, ਨਾਲੇ ਜਾਤ ਨਸਲ ਜੀ ਤੇ ਗਰਮੀ ਵੀ ਨਹੀਂ ਮਨਾਉਣੀ ਇਹਨੇ।
ਠੀਕ ਹੈ ਜੀ। ਗਰਮੀ ਨਹੀਂ ਮਨਾਓ ਹਨਾ ਜੀ।
ਹਾਂਜੀ ਹਾਂਜੀ, ਕਰੋਸ ਪੰਜ ਆ ਗਈ ਹੈ ਨਾ।
ਕਿੰਨੇ ਦੀ ਵੀਰ ਜੀ ਦੇ ਦੇਣੀ?
ਵੇਖ ਲਓ ਕਿੰਨੇ ਦੇ ਦਈਏ।
ਕਰ ਲਓ ਰੇਟ ਤੁਹਾਡਾ ਜਾਇਜ਼ ਹੀ ਹੁੰਦਾ ਵਾ, ਜਾਣ ਦਿਓ।
ਹਾਂਜੀ ਹਾਂਜੀ। ਬਾਜ਼ਾਰ ਦੇ ਹਿਸਾਬ ਨਾਲ ਮੱਛੀ ਹੈਗੀ 80,000 ਦੀ,
ਹਾਂਜੀ,
65,000 ਦੀ ਦੇ ਦਾਂਗੇ।
65 ਦੀ?
ਹਾਂਜੀ।
ਨਹੀਂ, ਜਾਇਜ਼ ਆ, ਵੱਡੇ ਪੱਲੇ 'ਚ ਵੈੜ ਆ, ਦੁੱਧ ਵੀ ਚੰਗਾ ਚਵਾਜੂ ਹਨਾ ਜੀ।
ਹਾਂਜੀ, ਨਹੀਂ, ਦੁੱਧ ਪਿਆ 24-25 ਕਿਲੋ।
ਚਲੋ ਵੀਰ ਜੀ, ਕਿਰਾਇਆ ਭਾੜਾ ਪੈਂਦਾ ਵੀਰਾਂ ਨੂੰ ਤੇ ਹੋਰ ਮਾਣ ਕਰ ਦਿਓ।
ਹਾਂਜੀ ਹਾਂਜੀ, ਤੁਸੀਂ ਕਰਾ ਲਓ, ਵੇਖ ਲਓ।
ਇੱਕ ਹੀ ਗੱਲ ਕਰਦੀ ਫਿਰ,
ਆ ਕਰ ਦੋ, ਕੋਈ ਨਹੀਂ,
ਪੂਰੇ 60 ਦੀ ਜਾਣ ਦਿਓ। ਹਾਂ ਨਾ ਹੀ ਵਿੱਚੇ ਛੋਟ ਛੱਪਾ ਹਨਾ।
ਪਰ ਇਹਨੇ ਦੀ ਆਉਣੀ ਨਹੀਂ ਹੈਗੀ ਇਹਨੇ ਦੁੱਧ ਵਾਲੀ।
ਬਿਲਕੁਲ ਵੀਰੇ, ਵੇਖ ਲਓ ਵੀਰੇ, ਵੱਡੇ ਪੱਲੇ 'ਚ ਆ, ਤਾਜੀ ਸੂਈ ਆ, 60,000 ਦੀ ਵੀਰ ਕਹਿੰਦਾ ਦੇ ਦਾਂਗੇ ਹਨਾ ਜੀ।
ਹਾਂਜੀ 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 ਹਾਂਜੀ, ਤੇ ਬਾਕੀ ਇਹਨਾਂ ਦੀ ਮਿਲਣੀ ਨਹੀਂ ਹੈਗੀ 60,000 ਦੀ 24-25 ਕਿਲੋ ਵਾਲੀ।
ਬਾਕੀ ਕੋਈ ਵੀਰ ਫੋਨ ਲਾਵੇ। ਨਹੀਂ, ਜਾਇਜ਼ ਆ ਰੇਟ। ਇੱਕ ਵਾਰੀ ਤੋਰਾ ਵਿਖਾਈਏ ਵੀਰੇ, ਖੋਲੋ।
ਹਾਂ, ਪੂਰਾ ਫੁੱਲ ਸਾਈਜ਼ ਜੀ। ਹਾਂਜੀ, ਨਾਲੇ ਤਾਜੀ ਜਿਹੇ ਦੇ ਅੱਜ ਹੀ ਸੂਈ ਆ।
ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ ਹਾਂਜੀ
ਵੇਖੋ ਵੀਰਿਓ, ਚੈੱਕ ਕਰੋ ਫੇਸ ਕੁਆਲਿਟੀ ਵੀ, ਸਾਹੀਵਾਲ ਪੰਚ ਆ ਗਈ ਹਨਾ ਜੀ। ਠੰਡੀ ਸੀਲ ਆ, ਵੱਡੇ ਪੱਲੇ 'ਚ ਆ ਗਈ ਆ, ਲੰਮੀ ਬੇਲ ਆ ਵੀਰਿਓ, ਫੁੱਲ ਕੱਦ ਕਾਠ ਵਾਲੀ ਆ, ਲੇਵਾ ਲੂਵਾ ਸ਼ਾਨਦਾਰ ਲੱਗਿਆ ਜੀ। ਥਣ ਥੁਣ ਵਧੀਆ ਲੱਗਿਆ ਚਵਾਈ ਵਾਲਾ। ਕੋਈ ਵੀਰ ਚੰਗੀ ਸੇਵਾ ਕਰੂਗਾ, ਚੰਗਾ ਦੁੱਧ ਭਰੂਗੀ, ਚੰਗੇ ਰਿਕਾਰਡ ਵਾਲੀ ਆ ਜੀ। ਵੱਡੇ ਪੱਲੇ 'ਚ ਆ, ਥਣ ਵੀ ਗੇਠ ਗੇਠ ਤੇ ਲੱਗਿਆ ਜੀ। 60,000 ਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਬਾਕੀ ਵੀਰਿਓ ਫੋਨ ਜ਼ਰੂਰ ਲਾਇਓ, ਮਾਨਤਾਨ ਜ਼ਰੂਰ ਹੋਊਗਾ ਤੁਹਾਡਾ ਹਨਾ ਵੀਰੇ।
ਹਾਂਜੀ ਹਾਂਜੀ, ਬਾਕੀ ਜੇ ਜੂਰ ਪਾਤੀ ਫਿਰ ਵਿਖਾ ਦਿਓ ਕਰੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਆਹ ਦੂਜੇ ਨੰਬਰ ਤੇ ਆ ਗਈ ਵੀਰੇ,
ਇਹ ਵੀਰ ਜੀ ਮੈਂ ਨਾ ਤੀਜਾ ਸੂਆ ਜੇ, ਤੀਜਾ ਸੂਆ ਤੇ 6 ਮਹੀਨੇ ਦੀ ਗੱਭਣ ਜੇ।
ਤੀਜਾ ਸੂਆ, 6 ਮਹੀਨੇ ਦੀ ਗੱਭਣਾ, ਦੁੱਧ ਛੱਡਤੀ, ਚੈੱਕ ਪਾਸ।
ਹਾਂਜੀ ਹਾਂਜੀ, ਦੁੱਧੋਂ ਛੱਡਤੀ ਆ। ਹਾਂਜੀ, ਚੈੱਕ ਪਾਸ ਆ। ਹਾਂਜੀ ਹਾਂਜੀ, ਤੇ ਦੁੱਧ ਇਹਨੇ 12-13 ਕਿਲੋ ਚਵਾਇਆ ਜੀ।
ਠੀਕ ਹੈ ਜੀ। ਅੱਛਾ, ਦੁੱਧ 12-13 ਕਿਲੋ ਦੀ ਚਵਾਈ ਕਰਾਤੀ ਇਹਨੇ।
ਹਾਂਜੀ ਹਾਂਜੀ ਹਾਂਜੀ, 6 ਮਹੀਨੇ ਗੱਭਣ, ਚੈੱਕ ਪਾਸ ਆ।
ਠੀਕ ਹੈ ਜੀ। ਹੁਣ 6 ਮਹੀਨੇ ਦੀ ਗੱਭਣ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਵਿਖਾਈਏ ਤੋਰਾ ਇਹਦਾ ਵੀਰ ਜੀ। ਵੇਖੋ ਵੀਰਿਓ, ਗੱਭਣ ਆ ਗਈ ਆ 6 ਮਹੀਨਿਆਂ ਦੀ। ਬਾਕੀ ਕਹਿੰਦਾ ਵੀਰ ਦੁੱਧੋਂ ਛੱਡਤੀ ਸੀਗੀ।
ਹਾਂ, ਬਾਕੀ ਥਣ ਓਕੇ ਆ, ਥਣ ਥੁਣ ਓਕੇ ਆ।
ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਠੀਕ ਆ ਜੀ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਦੁੱਧ 12-13 ਕਿਲੋ ਵੀਰ ਕਹਿੰਦਾ ਇਹਨੇ ਚਵਾਤਾ ਸੀਗਾ। ਬਾਕੀ ਵੇਖ ਲਓ ਵੀਰੇ, ਸਿੰਗਲ ਹੱਡੀ ਦੀ ਆ, ਪਤਲੇ ਚੰਮ ਚ ਆ ਵੀ ਮੈਂ ਦੁੱਧ ਵਾਲੀ ਆ ਜੀ। ਠੀਕ ਹੈ ਜੀ। ਥਣਾ ਥੁਣਾ ਦੀ ਵੀਰ ਜੀ ਓਕੇ?
ਮੈਂ ਨਾ ਓਕੇ, ਧਾਰੀ ਭੋਲੀ ਧਾਰ ਹੈ ਮੋਗੇ ਵਰਗੀ ਦੀ।
ਇਹ ਪੋਲੀ ਧਾਰ ਦੀ ਹੈ ਮਾਲਕ।
ਹਾਂਜੀ ਹਾਂਜੀ, ਬਾਕੀ ਠੰਡੀ ਏਡੀ ਆ ਵੀ ਇਹ ਨਹੀਂ ਵੀ ਹੱਥ ਤੇ ਪੈਂਦੀ ਆ।
ਠੀਕ ਹੈ ਜੀ। ਅੱਛਾ ਜੀ,
ਮੰਨ ਲਾ ਜੇ ਸੂਪ ਪੈਣਾ ਜੇ ਤੋਕੜ ਹੋਏ, ਜਿਹੜਾ ਮਰਜ਼ੀ ਚੋਲੇ ਨੂੰ, ਭਾਵੇਂ ਕੋਈ ਭੈਣ ਕੋਈ ਚੋਲੇ, ਕੋਈ ਭਰਾ ਚੋਲੇ, ਕੋਈ ਬੱਚਾ ਚੋਲੇ, ਹੱਥ ਨਹੀਂ ਪੈਣਾ ਇਹਨੂੰ, ਇੰਨੀ ਠੰਡੀ ਆ ਇਹ।
ਅੱਛਾ ਅੱਛਾ ਜੀ। ਬਾਕੀ ਵੀਰੇ ਉਹ ਨਾੜਾਂ ਨੂੜਾਂ ਕਾਇਮ ਆ ਪੂਰੀਆਂ, ਚੰਗੇ ਦੁੱਧ ਵਾਲੀ ਮੈਂ ਦੀਆਂ ਨਿਸ਼ਾਨੀਆਂ ਹੈਗੀਆਂ ਪੂਰੀਆਂ।
ਹਾਂਜੀ ਹਾਂਜੀ, ਆਹ ਵੇਖੋ ਮੂੰਹ ਸਿੰਘ ਸੁੰਗ ਦੀ ਕੁਆਲਿਟੀ ਦਿਖਾਓ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹ ਤੇ ਵੀਰ ਜੀ ਮੁੱਲ ਨਾ ਫੰਡਰਾਂ ਵਾਲਾ ਹਿਸਾਬ ਆ, ਇਹ ਕਮੇਟੀ ਜੇ ਜਿਹੜਾ ਲੈ ਜਾਊਗਾ।
ਹਾਂਜੀ। ਅੱਛਾ।
ਮੁੱਲ ਭਾਵੇਂ ਦਾ ਕਰ ਲਓ 60, ਭਾਵੇਂ ਕਰ ਲਓ 55, ਹਾਂ ਨਾ ਜਿਹੜੀ ਹੈ ਨਾ 52,000 ਦੀ ਦੇਣੀ ਹੈ, 52,000 ਦੀ।
ਹਾਂਜੀ। 52,000 ਦੀ?
6 ਮਹੀਨਿਆਂ ਦੀ ਗੱਭਣ ਹਨਾ ਜੀ?
ਹਾਂ, ਚੈੱਕ ਪਾਸ।
ਚੈੱਕ ਪਾਸ ਆ।
ਹਾਂ, ਦੁੱਧ ਛੱਡਦੀ ਜੀ।
ਠੀਕ ਹੈ, ਬਾਕੀ ਵੇਖੋ ਵੀਰੋ, ਰੇਟ ਚੈੱਕ ਕਰ ਲਓ ਵੀਰ ਦਾ, ਰੇਟ ਬਿਲਕੁਲ ਜਾਇਜ਼ ਆ।
ਹਾਂਜੀ।
ਬਾਕੀ ਵੀਰ ਜੀ ਚਲੋ ਜ਼ਿਆਦਾ ਨਹੀਂ ਘਟਾਉਂਦੇ, ਪੂਰੇ 50 ਦੀ ਹਾਂ ਨਾ ਕਰ ਦਿਓ।
ਤਾਂ ਤੁਸੀਂ ਕਹਿ ਤਾ ਹੁਣ ਦੇ ਦਿੰਦੇ ਆ, ਪਰ ਇੰਨੇ ਦੀ ਆਉਣੀ ਨਹੀਂ ਹੈਗੀ।
ਹਾਂਜੀ,
ਤੁਸੀਂ ਕਹਿੰਦੇ ਇਹ ਕਮੇਟੀ ਜੇ ਵੀ ਤਿਆਰ ਹੋਈ, ਮੈਂ ਇਹ ਤੁਸੀਂ ਰੇਟ ਵੇਖਣ ਦੇ ਕਿੰਨੇ ਰੇਟ ਆ ਮੱਝਾਂ ਦੇ, ਤੇ ਬਾਕੀ ਤਿਆਰ ਹੋਈ ਤੇ 80, 85, 90 ਦੀ ਮਾਨ ਹੈਗੀ ਆ ਜੀ।
ਬਿਲਕੁਲ ਜਾਇਜ਼ ਰੇਟ ਆ ਤੁਹਾਡਾ। ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਬਾਕੀ ਵੀਰ ਜੀ ਜੇ ਕੋਈ ਜੋੜਾ ਪਾ ਲੂਗਾ ਵੈੜ ਦਾ ਹਨਾ ਜੀ, ਨਾਲ ਮੱਝ ਤੇ ਹੋਰ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ, ਫੋਨ ਲਾਵੇ ਹੋਣਗੇ ਮਾਨਤਾਨ ਹਨਾ ਜੀ।
ਚੱਲ ਫੋਨ ਲਾਵੇ ਕੋਈ ਕਰਦਾ ਮੌਕੇ ਤੇ ਕਰ ਦਾਂਗੇ। ਫੋਨ ਲਾਵੇ ਕੋਈ ਮੇਰਾ ਭਰਾ, ਜ਼ਰੂਰ ਮਾਨਤਾਨ ਕਰਾਂਗੇ।
ਅੱਛਾ ਜੀ, ਬਾਕੀ ਵੇਖ ਲਓ ਵੀਰੋ, ਰੇਟ ਵੀਰ ਦੇ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ।
ਗਾਂ ਦਾ ਰੇਟ ਵੀ ਵੀਰ ਨੇ ਜਾਇਜ਼ ਕਰ ਦਿੱਤਾ।
ਗਾਂ ਮੈਂ ਨਾ ਗਾਂ ਵੀ ਕੁਆਲਿਟੀ ਵਾਲੀ ਏ, ਠੰਡੀ ਧੀਰੀ, ਕੋਈ ਗੱਲ ਨਹੀਂ ਤੇ ਰੁਕ ਰੁਕ ਦੇ ਥਣ ਲੱਗੇ ਆ, ਮੋਗੇ ਵਰਗਾ ਚਵਾ ਲੱਗਾ।
ਕਿਆ ਬਾਤ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਕੁਆਲਿਟੀ ਇਧਰ ਆ।
ਠੀਕ ਹੈ ਜੀ। ਬਾਈ ਵੀਰੇ ਫੈਟ ਫੂਡ ਚੰਗੀ ਆਊਗੀ, ਕਰੋਸ ਪੰਜ ਆ ਗਈ ਹਨਾ ਜੀ, ਗਰਮੀ ਵੀ ਘੱਟ ਮਨਾਊਗੀ, ਮੱਝਾਂ ਵਰਗਾ ਦੁੱਧ ਆ ਗਿਆ ਹਨਾ ਜੀ, ਕਰੋਸ ਪਾਨਾ ਨਾ।
ਹਾਂਜੀ ਹਾਂਜੀ ਹਾਂਜੀ। ਦੁੱਧ ਚ, ਹਾਂ, ਦੁੱਧ ਵੀ ਚਿੱਟਾ ਆਇਆ ਮੱਝਾਂ ਵਰਗਾ। ਹਾਂਜੀ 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 ਹਾਂਜੀ
ਠੀਕ ਹੈ ਜੀ। ਵੇਖੋ ਵੀਰ, ਚੰਗੇ ਰਿਕਾਰਡ ਵਾਲੀ ਗਾਂ ਦੱਸਦਾ ਵੀਰ, ਤੇ ਤੋਕੜ ਗੱਭਣ ਮੈਂ ਆ। ਬਾਕੀ ਰੇਟ ਵੀਰ ਦੇ ਜਾਇਜ਼ ਆ ਵੀਰ, ਫੋਨ ਲਾ ਲਿਓ, ਮਾਨਤਾਨ ਵੀਰ ਕਹਿੰਦਾ ਖੁੱਲੇ ਕਰ ਦਾਂਗੇ।
ਹਾਂਜੀ
ਬਾਕੀ ਹੋਰ ਵੀਰਾਂ ਨੂੰ ਬੇਨਤੀ ਹੁੰਦੀ ਆ ਇਹੋ ਬਾਰ-ਬਾਰ ਹਰ ਵੀਡੀਓ 'ਚ ਵੀ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਤੁਹਾਡਾ ਵੀਰੇ ਆਪ ਦਾ ਫਰਜ਼ ਬਣਦਾ ਜੀ। ਕਿਤੇ ਵੀ ਪਸ਼ੂ ਲੈਂਦੇ ਹੋਏ ਇੱਕ ਟਾਈਮ ਜ਼ਰੂਰ ਪਸ਼ੂ ਦੇ ਲਾਗੇ ਪਹੁੰਚਿਆ ਕਰੋ ਹਨਾ ਵੀਰ ਜੀ।
ਹਾਂਜੀ ਹਾਂਜੀ। ਬਾਕੀ ਦੱਸਾਂ ਗੱਲ ਕੀ ਜੇ, ਇਹ ਨਾ ਕਿ ਲਿੱਸੀ ਹੈ ਥੋੜਾ ਜਿਹਾ, ਹੁਣ ਸੂਈ ਆ, 10 ਵਜੇ ਸੂਈ ਏ, ਤੇ ਹੁਣ ਟਾਈਮ ਤੁਸੀਂ ਵੇਖ ਲਓ ਕਿੰਨਾ ਆ ਜੇ, 3 ਵਜੇ ਹੋਣੇ ਆ, ਤੇ ਲੱਪਾ ਲੁੱਪਾ ਲਾਇਆ, ਲੱਪੜੇ ਪਰ ਚੁੱਕੂਗੀ ਤੇ ਕਾਇਮ ਹੋ ਜਾਊਗੀ ਪੂਰੀ।
ਠੀਕ ਹੈ ਜੀ। ਹਾਂਜੀ, ਆਹ ਲੱਪੇ 'ਚ ਆਈ ਥੋੜੀ ਜੀ, ਕੋਈ ਨਾ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਬੱਚਾ ਬੜਾ ਮੋਟਾ ਦਿੱਤਾ ਕੁੜੀ ਹੋਈ ਨੇ, ਇਹ ਬੱਚਾ ਕਿੱਡਾ ਦਿੱਤਾ।
ਅੱਛਾ ਜੀ, ਬਿਲਕੁਲ ਬਿਲਕੁਲ। ਹਾਂਜੀ ਵੀਰ, ਆਪਣਾ ਦੱਸ ਦਿਓ, ਨਾਮ ਦੱਸ ਦਿਓ।
ਹਾਂਜੀ ਹਾਂਜੀ। ਨਾਮ ਮੇਰਾ ਹੈਗਾ ਜੀ ਹਰਦੇਵ ਸਿੰਘ, ਪਿੰਡ ਸੇਖਵਾਂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਨਜ਼ਦੀਕ ਸਾਨੂੰ ਡਾਕਖਾਨਾ ਫਤਿਹਗੜ੍ਹ ਚੂੜੀਆਂ ਜੀ, 5 ਕਿਲੋਮੀਟਰ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਬਾਕੀ ਮੇਰਾ ਵੀਰ ਕੋਈ ਫੋਨ ਭਰਾ ਮੇਰਾ ਕਰੇ ਤੇ ਕੋਈ ਨਹੀਂ, ਮਾਨਤਾਨ ਕਰਾਂਗੇ।
ਹਾਂਜੀ,
ਤੇ ਬਾਕੀ ਜਿਹੜੇ ਸਸਤੇ ਭਾਅ ਇੱਥੋਂ ਸੇਖਵਾਂ ਤੋਂ ਮਿਲਨੇ ਆ।
ਬਿਲਕੁਲ ਵੀਰੇ ਬਿਲਕੁਲ, ਜਾਇਜ਼ ਰੇਟ ਜਿਹੜੇ ਤੁਹਾਡੇ ਕੋਲ ਮਿਲਦੇ ਆ, ਤਾਂ ਹੀ ਪਸ਼ੂ ਜਲਦੀ ਜਲਦੀ ਵੇਚ ਲੈਂਦੇ ਹੋ।
ਹਾਂਜੀ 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 ਹਾਂਜੀ।
ਫੋਨ ਨੰਬਰ ਵੀ ਦੱਸਿਓ।
ਇਹ 84278 ਜੇ 03715।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।